Tarsem Jassar ਹੁਣਾਂ ਦਾ ਤੇ ਗੁਰਪ੍ਰੀਤ ਸਿੰਘ ਘੁੱਗੀ ਹੁਣਾਂ ਦਾ ਕਮਾਲ ਦਾ ਕੰਮ ਹੈ। ਇਸ ਪਿਕਚਰ ਦੀ ਜੋ ਪ੍ਰੈਜੈਂਟੇਸ਼ਨ ਹੈ ਔਰ ਉਹਦੇ ਤੇ ਬਾਖੂਬੀ ਕੰਮ ਕੀਤਾ ਗਿਆ, ਉਹਨੇ ਇਤਿਹਾਸ ਨੂੰ ਲੋਕਾਂ ਅੱਗੇ ਮੁੜ ਸੌ ਸਾਲ ਬਾਅਦ ਲਿਆ ਕੇ ਖੜਾ ਕਰ ਦਿੱਤਾ।
Komagata Maru? ਬਾਪੂ ਜੀ, ਇਹ ਜਹਾਜ਼ ਸਾਨੂੰ ਮਾਰੂ?
ਮਾਰਨ ਤੇ ਰੱਖਣ ਵਾਲਾ ਇੱਕੋ ਹੀ ਹੈ ਮੇਰੇ ਬੱਚੇ। ਅੱਜ ਤੋਂ ਇਸ ਜਹਾਜ਼ ਦਾ ਨਾਂ ਹੋਏਗਾ Guru Nanak Jahaz.
Komagata Maru ਇਤਿਹਾਸ ਦੇ ਵਿੱਚ ਇੱਕ ਵਿਤਕਰੇ ਭਰਿਆ, ਇੱਕ ਡਿਸਕ੍ਰਿਮੀਨੇਸ਼ਨ ਭਰਿਆ ਟੂਵਰਡਸ ਪੰਜਾਬੀ ਕਮਿਊਨਿਟੀ ਇੱਕ ਐਸਾ ਕਿੱਸਾ ਹੈ ਜਿਹੜਾ ਬੜੇ ਹੀ ਸਾਲਾਂ ਤੋਂ ਕੈਨੇਡਾ ਦੇ ਵਿੱਚ ਵਸਣ ਵਾਲੇ ਪੰਜਾਬੀਆਂ ਦੇ ਮਨਾਂ ਦੇ ਵਿੱਚੋਂ ਵੀ ਗਾਇਬ ਹੀ ਸੀ। ਤੇ ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਟਰੂਡੋ ਨੇ ਆਪ ਇਸ ਚੀਜ਼ ਦੀ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਮਾਫੀ ਵੀ ਮੰਗੀ।
Today I rise in this House to offer an apology on behalf of the Government of Canada for our role in the Komagata Maru incident.
ਉੱਨੀ ਸੌ ਚੌਦਾਂ ਦਾ ਉਹ ਇਤਿਹਾਸ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਬੰਨੇ ਸਿੱਖ ਜਿਹੜੇ ਆ Komagata Maru ਦੇ ਵਿੱਚ ਬਾਬਾ ਗੁਰਦਿੱਤ ਸਿੰਘ ਦੇ ਨਾਲ ਉਸ ਵੈਨਕੂਵਰ ਦੇ ਜਿਹੜੇ ਪੋਰਟ ਦੇ ਉੱਪਰ ਕੁਝ ਜਹਾਜ਼ ਦੇ ਵਿੱਚ ਖਲੋਤੇ ਨੇ, ਤੇ ਦੂਸਰੀ ਤਰਫ ਸੰਨ ਦੋ ਹਜ਼ਾਰ ਪੰਦਰਾਂ ਦਾ ਉਹ ਸੀਨ ਜਦੋਂ ਕੈਨੇਡਾ ਨੇ ਆਪਣੇ ਡਿਫੈਂਸ ਮਿਨਿਸਟਰ ਨੂੰ ਇੱਕ ਸਿੱਖ ਵਜੋਂ ਚੁਣਿਆ। ਵੇਖੋ ਜੀ, ਸਿੱਖਾਂ ਨੂੰ ਇਹ ਪੈਂਡਾ ਸੌ ਸਾਲ ਲੱਗ ਗਿਆ ਕਵਰ ਕਰਦੇ ਕਰਦੇ, ਫਰੋਮ ਕਿ ਸਿੱਖ ਇਸ ਦੇਸ਼ ਵਾਸਤੇ ਹਾਨੀਕਾਰਕ ਨੇ, ਇਹਨਾਂ ਨੂੰ ਆਉਣ ਨਹੀਂ ਦਿੱਤਾ ਜਾਣਾ ਚਾਹੀਦਾ, ਟੂ ਕਿ ਇੱਕ ਸਿੱਖ ਇਸ ਦੇਸ਼ ਦਾ ਡਿਫੈਂਸ ਮਿਨਿਸਟਰ ਹੋਣਾ ਚਾਹੀਦਾ ਜਿਹੜੀ ਦੇਸ਼ ਦੀ ਰੱਖਿਆ ਕਰ ਸਕਦਾ। ਇਹ ਸੌ ਸਾਲਾਂ ਦਾ ਜਿਹੜਾ ਸਿੱਖਾਂ ਦਾ ਸਫ਼ਰ ਆ ਕੈਨੇਡਾ ਦੀ ਧਰਤੀ ਦੇ ਉੱਪਰ, ਸਿੱਖਾਂ ਦਾ ਜਿਹੜਾ ਸੰਘਰਸ਼ ਆ, ਇਹ ਕੇਵਲ Komagata Maru ਦੇ ਨਾਲ ਨਹੀਂ ਖਤਮ ਹੋਇਆ, ਜਦ ਕਿ ਉਸ ਤੋਂ ਬਾਅਦ ਵੀ ਲਗਾਤਾਰ ਸਿੱਖਾਂ ਨੂੰ ਆਪਣੀ ਹੋਂਦ, ਸਿਰ ਦੇ ਉੱਪਰ ਦਸਤਾਰ ਤੇ ਪ੍ਰਕਾਸ਼ ਕੀਤੇ ਹੋਏ ਦਾੜਿਆਂ ਦੇ ਨਾਲ ਜਦੋਂ ਉੱਥੇ Racism ਕਿੰਨਾ ਫੇਸ ਕਰਨਾ ਪਿਆ, ਡਿਸਕ੍ਰਿਮੀਨੇਸ਼ਨ ਕਿੰਨਾ ਫੇਸ ਕਰਨਾ ਪਿਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਇਹ ਜੰਗ ਸਿੱਖਾਂ ਨੇ ਸੌ ਸਾਲ ਲੜੀ ਆ।
ਉਸ ਫਿਲਮ ਵਿੱਚ ਵੀ ਇੱਕ ਸੀਨ ਆਉਂਦਾ ਜਦੋਂ ਕਿਹਾ ਜਾਂਦਾ ਕਿ ਨਵੇਂ ਆਇਆਂ ਨੇ ਇੱਥੇ ਆਣ ਕੇ ਗੰਦ ਹੀ ਪਾਉਣਾ।
ਮੈਨੂੰ ਲੱਗਦਾ ਕਿ ਸੌ ਸਾਲਾਂ ਬਾਅਦ ਵੀ ਇਹ ਚੀਜ਼ ਬਦਲੀ ਨਹੀਂ ਆ। ਇੱਕ ਡਿਸਪਿਊਟ ਨਵਿਆਂ ਪੁਰਾਣਿਆਂ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਵੀ ਕੈਨੇਡਾ ਦੇ ਵਿੱਚ ਬਣਿਆ ਹੀ ਰਿਹਾ ਵਾ। ਹੁਣ ਪਰ ਇਹ ਡਿਸਪਿਊਟ ਆਖਿਰ ਹੈ ਕਿਉਂ? ਅੱਜ ਸਾਡੀ ਜਿਹੜੀ ਕਮਿਊਨਿਟੀ ਆ ਮੈਜੋਰਿਟੀ ਲੇਬਰ ਕਲਾਸ ਦੇ ਵਿੱਚ ਹੀ ਫਸੀ ਪਈ ਆ। ਜਾਂ ਤਾਂ ਅਸੀਂ ਲੜਨ ਨੂੰ ਕਾਹਲੇ ਆ, ਜੇ ਸਾਡੀਆਂ ਫਰੰਟ ਵਾਰ ਨਹੀਂ ਹੈਗੀਆਂ ਤੇ ਸਾਡੀਆਂ ਆਪਣੀਆਂ ਗੁਰੂ ਘਰਾਂ ਦੀਆਂ ਲੜਾਈਆਂ ਨੇ, ਸਾਡੀਆਂ ਪ੍ਰਧਾਨਗੀਆਂ ਦੇ ਲੜਾਈਆਂ ਨੇ, ਸਾਡੀਆਂ ਆਪਸੀ ਲੜਾਈਆਂ ਨੇ। ਮੈਂ ਮੰਨਦਾ ਕਿ ਸੌ ਸਾਲ ਇਨਵੈਸਟ ਕਰਨ ਤੋਂ ਬਾਅਦ ਵੀ ਸਿੱਖ ਇਸ ਚੀਜ਼ ਦੇ ਉੱਪਰ ਫੇਲੀਅਰ ਜ਼ਰੂਰ ਹੈਗੇ ਨੇ।
Zoom Punjabi ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਗੁਰਜੀਤ ਸਿੰਘ ਤੇ ਮੇਰੇ ਨਾਲ ਨੇ ਸਰਦਾਰ ਜਗਦੀਸ਼ ਸਿੰਘ ਜੀ। ਜਗਦੀਸ਼ ਸਿੰਘ ਜੀ, ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਸਵਾਗਤ ਹੈ ਗੁਰਜੀਤ ਸਿੰਘ ਜੀ ਤੁਹਾਡਾ ਵੀ ਤੇ ਦਰਸ਼ਕਾਂ ਦਾ ਵੀ।
ਜਗਦੀਸ਼ ਸਿੰਘ ਜੀ, ਇੱਕ ਇਤਿਹਾਸਕ ਫਿਲਮ ਬਣੀ ਆ, ਬੜੀ ਵਧੀਆ ਜਾ ਰਹੀ ਹੈ ਕਮਾਈ ਪੱਖੋਂ ਵੀ ਬੜਾ ਇੱਕ ਜੇ ਆਪਾਂ ਵੇਖੀਏ ਤੇ ਬੜੇ ਸੋਹਣੇ ਸੁਚੱਜੇ ਢੰਗ ਨਾਲ ਉਹਨੂੰ ਪ੍ਰਦਰਸ਼ਿਤ ਕੀਤਾ ਗਿਆ ਹੈ। ਇਹ ਇਤਿਹਾਸ ਜਿਹੜਾ ਇੱਕ ਅਣਗੌਲਿਆ ਇਤਿਹਾਸ ਸੀ, ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਸੀ। ਜੇ ਆਪਾਂ ਨੂੰ ਪੜ੍ਹਾਇਆ ਵੀ ਜਾਂਦਾ ਸੀ ਤੇ ਇਹ ਪੜ੍ਹਾਇਆ ਜਾਂਦਾ ਕਿ Komagata Maru ਦਾ ਕੋਈ ਜਹਾਜ਼ ਸੀ ਤੇ ਉਹ ਕੈਨੇਡਾ ਉਤਰਨ ਨਹੀਂ ਦਿੱਤਾ ਗਿਆ ਤੇ ਲੋਕਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਜ਼ਿਆਦਾਤਰ ਲੋਕ ਇਹ ਨਹੀਂ ਜਾਣਦੇ ਕਿ ਕਿੱਥੇ ਭੁੰਨਿਆ ਗਿਆ, ਕਦੋਂ ਭੁੰਨਿਆ ਗਿਆ ਤੇ ਜਿਹੜਾ ਜਹਾਜ਼ ਲੈ ਗਿਆ ਉਹ ਕੌਣ ਸੀ।
ਤੁਸੀਂ ਇਸ ਫਿਲਮ ਦੇ ਬਾਰੇ ਤੇ ਜਿਹੜੀ Komagata Maru ਦੀ ਘਟਨਾ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਗੁਰਜੀਤ ਸਿੰਘ ਜੀ ਕਿ Komagata Maru ਇੱਕ ਐਸਾ ਇਤਿਹਾਸ ਦੇ ਵਿੱਚ ਇੱਕ ਵਿਤਕਰੇ ਭਰਿਆ, ਜਿਹਨੂੰ ਕਹਿ ਲਈ ਕਹਿ ਸਕਦੇ ਹਾਂ ਕਿ ਇੱਕ ਡਿਸਕ੍ਰਿਮੀਨੇਸ਼ਨ ਭਰਿਆ ਟੂਵਰਡਸ ਪੰਜਾਬੀ ਕਮਿਊਨਿਟੀ, ਇੱਕ ਐਸਾ ਕਿੱਸਾ ਜਿਹੜਾ ਬੜੇ ਹੀ ਸਾਲਾਂ ਤੋਂ ਔਰ ਬਹੁਤ ਵੱਡੀ ਪੰਜਾਬੀ ਗਿਣਤੀ ਦੇ ਵਿੱਚ, ਮੈਂ ਕਹਿ ਸਕਦਾ ਕਿ ਈਵਨ ਕੈਨੇਡਾ ਦੇ ਵਿੱਚ ਵਸਣ ਵਾਲੇ ਪੰਜਾਬੀਆਂ ਦੇ ਮਨਾਂ ਦੇ ਵਿੱਚੋਂ ਵੀ ਇਹ ਗਾਇਬ ਹੀ ਸੀ।
ਜੀ।
Tarsem Jassar ਹੁਣਾਂ ਦਾ ਤੇ ਗੁਰਪ੍ਰੀਤ ਸਿੰਘ ਘੁੱਗੀ ਹੁਣਾਂ ਦਾ ਕਮਾਲ ਦਾ ਜਿਹੜਾ ਕੰਮ ਹੈ ਔਰ ਇਸ ਪਿਕਚਰ ਦੀ ਜੋ ਪ੍ਰੈਜੈਂਟੇਸ਼ਨ ਹੈ, ਜੋ ਇਹ ਲੈ ਕੇ ਆਏ ਔਰ ਉਹਦੇ 'ਤੇ ਬਾਖੂਬੀ ਕੰਮ ਕੀਤਾ ਗਿਆ, ਉਹਨੇ ਇਤਿਹਾਸ ਨੂੰ ਲੋਕਾਂ ਅੱਗੇ ਮੁੜ ਸੌ ਸਾਲ ਬਾਅਦ ਲਿਆ ਕੇ ਖੜ੍ਹਾ ਕਰ ਦਿੱਤਾ।
ਜੀ।
ਇੱਥੇ ਇਹ ਵੀ ਦੱਸਣਾ ਬਣਦਾ ਗੁਰਜੀਤ ਸਿੰਘ ਜੀ ਕਿ ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਟਰੂਡੋ ਨੇ ਇਹ ਆਪ ਇਸ ਚੀਜ਼ ਦੀ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਮਾਫੀ ਵੀ ਮੰਗੀ। ਅਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਇਤਿਹਾਸ ਦੀ, ਮੈਂ ਜਦੋਂ ਕੈਨੇਡਾ ਦੇ ਵਿੱਚ ਰਹਿੰਦਾ ਸੀ ਅਤੇ ਉਸ ਟਾਈਮ 'ਤੇ ਮੈਨੂੰ ਇਹਦਾ ਇਤਿਹਾਸ ਪੜ੍ਹਨ ਦਾ ਜਿਹੜਾ ਮੌਕਾ ਜਿਹੜਾ ਸੀ ਉਹ ਮਿਲਿਆ ਸੀ।
ਜੀ।
ਅਤੇ ਜਿੱਥੇ ਮੈਂ ਕਹਿ ਸਕਦੇ ਕਿ ਸਰਦਾਰ ਮੇਵਾ ਸਿੰਘ ਅਤੇ ਬਾਬਾ ਗੁਰਦਿੱਤ ਸਿੰਘ ਬਾਰੇ ਜਿਹੜੀ ਆ ਜਾਣਕਾਰੀ ਉਸ ਟਾਈਮ 'ਤੇ ਮੈਂ ਪ੍ਰਾਪਤ ਕੀਤੀ। ਅਤੇ ਇਹ ਵੀ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਕੈਨੇਡਾ ਦੇ ਵਿੱਚ ਜਦੋਂ ਮੈਂ ਗਿਆ, ਵਿਜ਼ਿਟ ਕਰਨ ਗਿਆ ਸੀ ਵੈਨਕੂਵਰ ਦੇ ਵਿੱਚ, ਅਤੇ ਮੈਂ ਸਪੈਸ਼ਲੀ ਉੱਥੇ ਵੈਨਕੂਵਰ ਡਾਊਨਟਾਊਨ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਆਪ ਜਾ ਕੇ ਜਦੋਂ ਮੈਂ ਆਇਆ, ਜਦੋਂ ਪਤਾ ਲੱਗਾ ਕਿ Komagata Maru ਦੀ ਇੱਕ ਯਾਦਗਾਰ ਜਿਹੜੀ ਆ ਉਹ ਉੱਥੇ ਬਣਾਈ ਗਈ ਹੈ, ਅਤੇ ਇਹ ਚੀਜ਼ ਉੱਥੇ ਆਪਣੇ ਆਪ ਨੂੰ ਬੜਾ ਪ੍ਰਾਊਡ ਵੀ ਜਿਹੜਾ ਵਾ ਫੀਲ ਕੀਤਾ ਕਿ ਸੌ ਸਾਲ ਬਾਅਦ ਜਦੋਂ ਪੰਜਾਬੀ ਆ ਉਹ ਅੱਜ ਦੀ ਡੇਟ ਦੇ ਵਿੱਚ ਕਿੰਨਾ ਫਰੀਲੀ ਇਸ ਦੇਸ਼ ਦੇ ਵਿੱਚ ਵਿਚਰ ਰਹੇ ਨੇ।
ਜੀ ਬਿਲਕੁਲ ਜੀ, ਜਦੋਂ ਆਪਾਂ ਕਿਸੇ ਵੀ ਕੰਮ ਦੀ ਸ਼ੁਰੂਆਤ ਕਰਦੇ ਹਾਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ।
ਜੀ।
ਉਹ ਚਾਹੇ ਉਦੋਂ ਪ੍ਰਵਾਸ ਦੀ ਸ਼ੁਰੂਆਤ ਆਪਾਂ ਕਹਿ ਸਕਦੇ ਹੋਈ, ਆਪਣੇ ਜਿਹੜੇ ਪੰਜਾਬੀ ਲੋਕ ਨੇ, ਵੈਸੇ ਤਾਂ ਪੰਜਾਬੀ ਜਿਹੜੇ ਆ World War One, World War Two ਵਿੱਚ ਵੀ ਬੜਾ ਪੰਜਾਬੀ ਨੇ ਹਿੱਸਾ ਲਿਆ ਜੇ ਫੌਜੀ, ਪਰ ਜਦੋਂ ਚੰਗੇ ਭਵਿੱਖ ਅਤੇ ਚੰਗੀ ਜਿਹੜੀ ਹੈ ਜ਼ਿੰਦਗੀ ਲਈ ਬਾਹਰ ਆਉਣਾ ਸ਼ੁਰੂ ਕੀਤਾ ਪੰਜਾਬੀਆਂ ਨੇ, ਉਹ ਇੱਕ ਜਹਾਜ਼ ਜਿਹੜੀ ਜਹਾਜ਼ ਜਾਂ ਜਿਹੜਾ ਹੁਣ ਫਿਲਮ ਬਣੀ ਹੈ, ਇੱਕ ਉਹਨੇ ਦੱਸਿਆ ਕਿ ਸ਼ੁਰੂਆਤ ਕਿਸ ਤਰ੍ਹਾਂ ਹੋਈ ਹੈ, ਕਿਵੇਂ ਲੋਕਾਂ ਨੂੰ ਅਤੇ ਕਿਹੜੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਉਦੋਂ ਨੂੰ, ਬੜੇ ਵੱਡੇ ਪੱਧਰ 'ਤੇ ਚੁਣੌਤੀਆਂ, ਕੰਮ ਕੰਮ ਦੀ ਭਾਲ ਜਾਂ ਆਪਣੀ ਜਿਹੜੀ ਦਿੱਖ ਆ, ਸਪੈਸ਼ਲੀ ਜਦੋਂ ਆਪਾਂ ਸਿਰ 'ਤੇ ਪੱਗ ਬੰਨ੍ਹਦੇ ਹਾਂ ਅਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਪ੍ਰਕਾਸ਼ ਦਾੜੇ ਹੁੰਦੇ ਆ, ਅਤੇ ਇੱਕ ਇਹ ਵੀ ਇੱਕ ਕਿਸਮ ਦਾ ਪ੍ਰਚਾਰ ਹੋ ਰਿਹਾ ਹੁੰਦਾ ਕਿ ਅਸੀਂ ਕੌਣ ਹੁੰਦੇ ਹਾਂ, ਅਤੇ ਉਹ ਦੱਸਿਆ ਵੀ ਗਿਆ ਕਿ ਕਿਹੜੀਆਂ ਕਿਹੜੀਆਂ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਇਸ ਚੀਜ਼ ਨਾਲ, ਹੈ ਨਾ।
ਜੀ। ਜੀ। ਹੂੰ ਹੂੰ ਜੀ। ਜੀ। ਹੂੰ ਹੂੰ ਜੀ। ਬਿਲਕੁਲ।
ਹੁਣ ਜਦੋਂ ਕੋਈ ਬੰਦਾ ਆਪਣਾ ਪਰਿਵਾਰ, ਆਪਣਾ ਸਾਰਾ ਕੁਛ ਛੱਡ ਕੇ ਬਾਹਰ ਆਉਂਦਾ ਅਤੇ ਉਸ ਸਮੇਂ ਵਿੱਚ ਉਹਨੂੰ ਕੀ ਹਾਲਾਤ ਸੀ, ਬੜੇ ਵਧੀਆ ਤਰ੍ਹਾਂ ਢੰਗ ਨਾਲ ਇਹ ਫਿਲਮ ਦੇ ਵਿੱਚ ਦਰਸਾਇਆ ਗਿਆ। ਹੁਣ ਜੇ ਆਪਾਂ ਗੱਲ ਕਰੀਏ ਉਸ ਟਾਈਮ ਦੀ ਅਤੇ ਇਸ ਟਾਈਮ ਦੀ, ਉਸ ਟਾਈਮ ਵਿੱਚ ਮੁਸੀਬਤਾਂ ਸਹਿੰਦਿਆਂ ਹੋਇਆਂ ਵੀ ਅਗਲਿਆਂ ਨੇ ਪੱਗਾਂ ਬੰਨ੍ਹੀਆਂ, ਦਾੜੇ ਪ੍ਰਕਾਸ਼ ਕੀਤੇ ਅਤੇ ਇੱਕ ਜਿਹੜਾ ਉਹ ਵਪਾਰੀ ਬਾਬਾ ਗੁਰਦਿੱਤ ਸਿੰਘ ਜੀ, ਉਹਨਾਂ ਨੇ ਆਪਣੀ ਜ਼ਿੰਦਗੀ ਦੀ ਜਮ੍ਹਾਂ ਕੀਤੀ ਹੋਈ ਸਾਰੀ ਪੂੰਜੀ ਇਸ ਚੀਜ਼ ਵੱਲ ਵੀ ਲਾ ਦਿੱਤੀ।
ਜੀ
ਇਹ ਨਹੀਂ ਸੋਚਿਆ ਕਿ ਨਹੀਂ ਵੀ ਆਪਾਂ ਮੈਂ ਆਪਣਾ ਨਫਾ ਨੁਕਸਾਨ ਕੋਈ ਸੋਚਾਂ, ਹੈ ਨਾ। ਆਪਣੇ ਬੰਦੇ ਲੈ ਕੇ ਆਏ ਅਤੇ ਉਹਨਾਂ ਨੂੰ ਟਰਾਈ ਕੀਤਾ ਕਿ ਉਹ ਜ ਆਪਣੀ ਇੱਥੇ ਰਹਿ ਕੇ ਚੰਗੀ ਜ਼ਿੰਦਗੀ ਜੀ ਸਕਣ।
ਬਿਲਕੁਲ।
ਹੁਣ ਇਹ ਇੱਕ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ 'ਚ ਕਮੀ ਦੇਖੀ ਜਾ ਰਹੀ, ਇਹਦਾ ਕਾਰਨ ਕੀ ਹੈ?
ਗੁਰਜੀਤ ਸਿੰਘ ਜੀ, ਇੱਥੇ ਪਹਿਲਾਂ ਮੈਂ ਇਹਦੇ ਨਾਲ ਨਾ ਇੱਕ ਚੀਜ਼ ਐਡ ਕਰਨੀ ਚਾਹੂੰਗਾ ਕਿ ਅਕਸਰ ਮੈਂ ਆਪਣੇ ਸੋਸ਼ਲ ਮੀਡੀਆ 'ਤੇ ਵੀ ਇਹ ਤਸਵੀਰ ਜਿਹੜੀ ਆ ਮੈਂ ਦੋ ਕੁ ਵਾਰ ਸਾਂਝੀ ਕਰ ਚੁੱਕਾ ਹੋਇਆ।
ਜੀ ਜੀ
ਵੇਖੋ ਜੀ, ਉੱਨੀ ਸੌ ਚੌਦਾਂ ਦਾ ਉਹ ਇਤਿਹਾਸ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਬੰਨੇ ਸਿੱਖ ਜਿਹੜੇ ਆ Komagata Maru ਦੇ ਵਿੱਚ ਬਾਬਾ ਗੁਰਦਿੱਤ ਸਿੰਘ ਦੇ ਨਾਲ ਉਸ ਵੈਨਕੂਵਰ ਦੇ ਜਿਹੜੇ ਪੋਰਟ ਦੇ ਉੱਪਰ ਕੁਝ ਜਹਾਜ਼ ਦੇ ਵਿੱਚ ਖਲੋਤੇ ਨੇ, ਤੇ ਦੂਸਰੀ ਤਰਫ ਸੰਨ ਦੋ ਹਜ਼ਾਰ ਪੰਦਰਾਂ ਦਾ ਉਹ ਸੀਨ ਜਦੋਂ ਕੈਨੇਡਾ ਨੇ ਆਪਣੇ ਡਿਫੈਂਸ ਮਿਨਿਸਟਰ ਨੂੰ ਇੱਕ ਸਿੱਖ ਵਜੋਂ ਚੁਣਿਆ।
ਜੀ
ਵੇਖੋ ਜੀ, ਸਿੱਖਾਂ ਨੂੰ ਇਹ ਪੈਂਡਾ ਸੌ ਸਾਲ ਲੱਗ ਗਿਆ ਕਵਰ ਕਰਦੇ ਕਰਦੇ, ਫਰੋਮ ਕਿ ਸਿੱਖ ਇਸ ਦੇਸ਼ ਵਾਸਤੇ ਹਾਨੀਕਾਰਕ ਨੇ, ਇਹਨਾਂ ਨੂੰ ਆਉਣ ਨਹੀਂ ਦਿੱਤਾ ਜਾਣਾ ਚਾਹੀਦਾ, ਟੂ ਕਿ ਇੱਕ ਸਿੱਖ ਇਸ ਦੇਸ਼ ਦਾ ਡਿਫੈਂਸ ਮਿਨਿਸਟਰ ਹੋਣਾ ਚਾਹੀਦਾ ਜਿਹੜੀ ਦੇਸ਼ ਦੀ ਰੱਖਿਆ ਕਰ ਸਕਦਾ।
ਜੀ।
ਇਹਦੇ 'ਚ ਬੜੀ ਜ਼ਰੂਰੀ ਗੱਲ ਹੈ ਕਿ ਇਹ ਸੌ ਸਾਲਾਂ ਦਾ ਜਿਹੜਾ ਸਿੱਖਾਂ ਦਾ ਸਫ਼ਰ ਆ ਕੈਨੇਡਾ ਦੀ ਧਰਤੀ ਦੇ ਉੱਪਰ, ਇਹਦੇ ਵਿੱਚ ਸਿੱਖਾਂ ਦਾ ਜਿਹੜਾ ਸੰਘਰਸ਼ ਆ ਇਹ ਕੇਵਲ Komagata Maru ਦੇ ਨਾਲ ਨਹੀਂ ਖਤਮ ਹੋਇਆ, ਜਦ ਕਿ ਉਸ ਤੋਂ ਬਾਅਦ ਵੀ ਲਗਾਤਾਰ ਸਿੱਖਾਂ ਨੂੰ ਆਪਣੀ ਹੋਂਦ, ਸਿਰ ਦੇ ਉੱਪਰ ਦਸਤਾਰ ਤੇ ਪ੍ਰਕਾਸ਼ ਕੀਤੇ ਹੋਏ ਦਾੜਿਆਂ ਦੇ ਨਾਲ ਜਦੋਂ ਉੱਥੇ ਆਮ ਜੀਵਨ ਦੇ ਵਿੱਚ ਜਦੋਂ ਵਿਚਰਨਾ ਪਿਆ, ਉਹ ਕਿਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਸ ਉਹਨਾਂ ਨੂੰ ਡੇਲੀ ਲਾਈਫ ਦੇ ਵਿੱਚ ਫੇਸ ਕਰਨੀਆਂ ਪਈਆਂ, Racism ਕਿੰਨਾ ਫੇਸ ਕਰਨਾ ਪਿਆ, ਡਿਸਕ੍ਰਿਮੀਨੇਸ਼ਨ ਕਿੰਨਾ ਫੇਸ ਕਰਨਾ ਪਿਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਗੁਰਜੀਤ ਸਿੰਘ ਜੀ। ਇਹ ਜੰਗ ਸਿੱਖਾਂ ਨੇ ਸੌ ਸਾਲ ਲੜੀ ਆ, ਫਿਰ ਜਾ ਕੇ ਇਹ ਜਿਹੜੀਆਂ ਤਰੱਕੀਆਂ ਤੇ ਖਾਸ ਕਰਕੇ ਪੋਲੀਟੀਕਲ ਲੈਵਲ ਦੇ ਉੱਪਰ ਜਿਹੜੀ ਆਪਣੀ ਸਟੇਬਿਲਿਟੀ ਆ ਉਹ ਕਾਇਮ ਕਰਨ ਦੇ ਵਿੱਚ ਸਮਰੱਥ ਹੋਏ ਨੇ।
ਬੜਾ ਵਧੀਆ ਤੁਸੀਂ ਦੱਸਿਆ ਜਗਦੀਸ਼ ਸਿੰਘ ਜੀ। ਉਸ ਫਿਲਮ ਵਿੱਚ ਵੀ ਇੱਕ ਸੀਨ ਆਉਂਦਾ ਜਿਹਨੂੰ ਕਿਹਾ ਜਾਂਦਾ ਕਿ ਨਵੇਂ ਆਇਆਂ ਨੇ ਇੱਥੇ ਆਣ ਕੇ ਗੰਦ ਹੀ ਪਾਉਣਾ।
ਜੀ।
ਅਤੇ ਆਪਾਂ ਜੇ ਪਿੱਛੇ ਜੇ ਝਾਤ ਮਾਰੀਏ ਤਾਂ ਹੁਣ ਵੀ ਥੋੜ੍ਹਾ ਚਿਰ ਪਹਿਲਾਂ ਇਹੀ ਗੱਲ ਹੋਈ ਕਿ ਜਿਹੜੇ ਸਟੂਡੈਂਟ ਨਵੇਂ ਆਉਂਦੇ ਨੇ ਕੈਨੇਡਾ ਅਮਰੀਕਾ ਵਿੱਚ, ਅਮਰੀਕਾ 'ਚ ਚੱਲ ਨਹੀਂ ਕਹਿ ਸਕਦੇ, ਕੈਨੇਡਾ ਵਿੱਚ ਇਹ ਗੰਦ ਪਾਉਂਦੇ ਨੇ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਇਹ ਆਣ ਕੇ ਪੁਰਾਣਿਆਂ ਦੇ ਕੰਮ ਵੀ ਖਰਾਬ ਕਰਨਗੇ।
ਜੀ ਜੀ ਹੂੰ ਜੀ।
ਵੇਖਿਆ ਜਾਵੇ ਬਦਲਿਆ ਕੁਝ ਨਹੀਂ ਹੈਗਾ, ਸੋਚ ਜਿਹੜੀ ਆ ਅੱਜ ਵੀ ਉੱਦਾਂ ਦੀ ਹੈਗੀ ਹੈ।
ਜੀ।
ਅਤੇ ਕਮਿਊਨਿਟੀ ਵਿੱਚ ਵੀ ਬੜੇ ਪਾੜ ਪੈ ਜਾਂਦੇ ਨੇ ਝੱਟ ਹੀ, ਤੂੰ ਫਲਾਣਿਆ ਇੱਦਾਂ ਅਤੇ ਮੈਂ ਇੱਦਾਂ ਵਾਂ।
ਜੀ।
ਸਿੱਖ ਨੂੰ ਬਾਹਰ ਜਿਹੜਾ ਆਪਾਂ ਪਿੱਛੇ ਜਿਹੇ ਇੱਕ ਐਪੀਸੋਡ ਵੀ ਕੀਤਾ ਸੀ ਕਿ ਸਿੱਖ ਕਿੱਥੇ ਖੜ੍ਹਾ ਆ, ਆਪਾਂ ਨੂੰ ਇਹ ਮੂਵੀ 'ਚ ਵੀ ਲੱਗਦਾ ਕਿ ਜਦੋਂ ਉਹ ਇੱਦਾਂ ਇਤਿਹਾਸ ਜਿਹੜਾ ਦੱਸਦੇ ਨੇ ਕਿ ਇਕੱਠੇ ਹੋ ਗਏ, ਇੱਕ ਹਮਲਾ ਮਾਰਨ ਦੀ ਲੋੜ ਆ, ਹੈ ਨਾ।
ਜੀ।
ਹੁਣ ਵੀ ਸਿੱਖ ਕਿੱਥੇ ਜੇ ਖੜਾ ਲੱਗ ਰਿਹਾ?
ਗੁਰਜੀਤ ਸਿੰਘ ਜੀ, ਬੜੀ ਵਧੀਆ ਤਰੀਕੇ ਨਾਲ ਇਹ ਚੀਜ਼ ਦੀ ਜਸਟੀਫਿਕੇਸ਼ਨ ਦਿੱਤੀ ਗਈ ਹੈ ਕਿ ਜੇ ਗੱਲ ਕਰੀਏ ਸੰਨ ਉੱਨੀ ਸੌ ਚੌਦਾਂ ਦੇ ਏੜ ਗੇੜ ਦੀ, ਕਿ ਜਿੱਥੇ ਫਿਲਮ ਦੇ ਵਿੱਚ ਰਿਪਰੈਜ਼ੈਂਟ ਕੀਤਾ ਗਿਆ, ਇੱਕ ਸਿੱਖ ਕਰੈਕਟਰ ਵੱਲੋਂ ਕਿਹਾ ਗਿਆ ਕਿ ਨਵਿਆਂ ਨੇ ਆਉਣਾ ਗੰਦ ਹੀ ਪਾਉਣਾ ਹੈ।
ਜੀ ਜੀ ਜੀ
ਮੈਨੂੰ ਲੱਗਦਾ ਕਿ ਸੌ ਸਾਲਾਂ ਬਾਅਦ ਵੀ ਇਹ ਚੀਜ਼ ਬਦਲੀ ਨਹੀਂ ਆ।
ਜੀ
ਸੌ ਸਾਲਾਂ ਬਾਅਦ ਵੀ ਜੇ ਅਸੀਂ ਗੱਲ ਕਰੀਏ ਕਿ ਇੱਕ ਡਿਸਪਿਊਟ ਨਵਿਆਂ ਪੁਰਾਣਿਆਂ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਵੀ ਕੈਨੇਡਾ ਦੇ ਵਿੱਚ ਬਣਿਆ ਹੀ ਰਿਹਾ ਵਾ, ਔਰ ਇਹ ਡਿਸਪਿਊਟ ਪਿਛਲੇ ਪੰਜਾਂ ਸੱਤਾਂ ਅੱਠਾਂ ਸਾਲਾਂ ਦੇ ਵਿੱਚ ਕੁਛ ਜ਼ਿਆਦਾ ਵੱਡੇ ਲੈਵਲ ਤੇ ਹੋ ਗਿਆ ਹੁਣ।
ਜੀ ਜੀ।
ਪਰ ਇਹ ਡਿਸਪਿਊਟ ਆਖਿਰ ਹੈ ਕਿਉਂ ਗੁਰਜੀਤ ਸਿੰਘ ਜੀ? ਪਹਿਲਾਂ ਤਾਂ ਇਹ ਸਮਝਣ ਦੀ ਲੋੜ ਆ।
ਜੀ।
ਵੇਖੋ, ਹਰ ਕਿਸੇ ਨੇ ਆਪਣੇ ਕਰਮਾਂ ਦੀ ਰੋਟੀ ਲੈ ਕੇ ਆਉਣਾ, ਠੀਕ ਹੈ ਜੀ, ਜਿੱਥੇ ਉਹਦੇ ਦਾਣੇ ਆ ਉਹਨੇ ਉੱਥੇ ਆ ਕੇ ਖਾਣੇ ਆ।
ਜੀ
ਕੋਈ ਕਿਸੇ ਨੂੰ ਰੋਕ ਨਹੀਂ ਸਕਦਾ, ਹਰ ਕਿਸੇ ਦੀ ਆਪਣੀ ਇੱਛਾ, ਹਰ ਕਿਸੇ ਦਾ ਆਪਣਾ ਜੀਵਨ ਹੈ, ਜਿਹਨੂੰ ਸੁਧਾਰਨਾ ਚਾਹੁੰਦਾ, ਵਿਗਾੜਨਾ ਚਾਹੁੰਦਾ, ਉਹਦੀ ਆਪਣੇ ਹੱਥ ਦੇ ਵਿੱਚ ਆ।
ਜੀ।
ਦਰਅਸਲ ਨਵਿਆਂ ਪੁਰਾਣਿਆਂ ਦੇ ਵਿੱਚ ਲੜਾਈ ਨਹੀਂ ਹੋਣੀ ਚਾਹੀਦੀ ਸੀ। ਦਰਅਸਲ ਨਵਿਆਂ ਪੁਰਾਣਿਆਂ ਦੇ ਵਿੱਚ ਇੱਕ ਅੱਜ ਦੀ ਡੇਟ ਦੇ ਵਿੱਚ ਇੱਕ ਐਸਾ ਜਿਹੜਾ ਕਮਿਊਨੀਕੇਸ਼ਨ ਗੈਪ ਬਣ ਗਿਆ ਨਾ, ਉਹ ਗੈਪ ਫਿਲ ਹੋਣਾ ਚਾਹੀਦਾ, ਜਿਹਦੇ ਵਿੱਚ ਨਵਿਆਂ ਨੂੰ ਇਹ ਸਮਝਣਾ ਚਾਹੀਦਾ ਕਿ ਇਸ ਦੇਸ਼ ਦੇ ਵਿੱਚ ਜਿਹੜੀ ਆਜ਼ਾਦੀ ਦਾ ਨਿੱਘ, ਜਿਹੜੀ ਬਰਾਬਰਤਾ, ਜਿਹੜੇ ਅਧਿਕਾਰ ਅੱਜ ਨਵੇਂ ਮਾਣ ਰਹੇ ਆ, ਉਹਦੇ ਪਿੱਛੇ ਪੁਰਾਣਿਆਂ ਨੇ ਬਹੁਤ ਜ਼ਿਆਦਾ ਜਿਹੜੀਆਂ ਨੇ ਜੰਗਾਂ, ਡੇਲੀ ਲਾਈਫ ਦੀਆਂ ਜੰਗਾਂ ਦੀ ਮੈਂ ਗੱਲ ਕਰ ਰਿਹਾ ਗੁਰਜੀਤ ਸਿੰਘ ਜੀ, ਉਹ ਲੜੀਆਂ ਨੇ।
ਜੀ
ਮਤਲਬ ਅੱਜ ਦੀ ਡੇਟ ਦੇ ਵਿੱਚ ਕੈਨੇਡਾ, ਅਮਰੀਕਾ ਆ ਕੇ ਸਿੱਧਾ ਕੰਮਾਂ 'ਤੇ ਲੱਗ ਜਾਣਾ ਜਾਂ ਟਰੱਕਾਂ ਦੇ ਲਾਇਸੈਂਸ ਲੈ ਲੈਣੇ ਅਤੇ ਜਾਂ ਸਿੱਧਾ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਪੜ੍ਹ ਕੇ ਅਤੇ ਬੜੇ ਆਰਾਮ ਦੇ ਨਾਲ ਅਸੀਂ ਅੱਗੇ ਤਰੱਕੀਆਂ ਵੱਲ ਨੂੰ ਤੁਰ ਪੈਣਾ, ਇਹ ਸ਼ਾਇਦ ਸਾਡੇ ਵਰਗਿਆਂ ਨੂੰ, ਮੈਂ ਆਪਣੇ ਨੂੰ ਵੀ ਇਹਨੂੰ ਵੀ ਇਨਕਲੂਡ ਕਰਾਂਗਾ ਕਿ ਅਸੀਂ ਵੀ ਬਹੁਤੇ ਨਵੇਂ ਨਹੀਂ ਬਹੁਤੇ ਪੁਰਾਣੇ ਨਹੀਂ ਹੈਗੇ ਇੱਥੇ। ਮਤਲਬ ਪੁਰਾਣੇ ਬੰਦਿਆਂ ਵਾਸਤੇ ਇਹ ਵੀ ਚੀਜ਼ ਇੱਕ ਐਵਰੀਡੇ ਲਾਈਫ ਦੀ ਇੱਕ ਜੰਗ ਹੋਇਆ ਕਰਦੀ ਸੀ ਆਪਣੇ ਬਰਾਬਰ ਦੇ ਅਧਿਕਾਰ ਲੈਣ ਵਾਸਤੇ। ਇੱਕ ਬੜੀ ਪਿਆਰੀ ਚੀਜ਼ ਮੈਨੂੰ ਉਸ ਮੂਵੀ ਦੇ ਵਿੱਚ ਵੀ ਲੱਗੀ ਕਿ ਇੱਕ ਸਮਾਂ ਸੀ ਕਿ ਸਿੱਖਾਂ ਨੂੰ ਵੋਟ ਪਾਉਣ ਦਾ ਵੀ ਅਧਿਕਾਰ ਨਹੀਂ ਸੀ, ਅਤੇ ਅੱਜ ਇੱਕ ਸਮਾਂ ਹੈ ਕਿ ਸਿੱਖਾਂ ਨੂੰ ਵੋਟਾਂ ਪੈਂਦੀਆਂ ਨੇ।
ਜੀ ਜੀ
ਵੇਖੋ, ਬੜੀ ਵੱਡੀ ਗੱਲ ਹੈ, ਬੜੀ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ। ਪਰ ਹੁਣ ਜੇ ਸਿੱਖ ਅਚੀਵ ਕਰ ਚੁੱਕਾ ਹੈ, ਹੁਣ ਉਹ ਅਚੀਵ ਕੀਤੇ ਨੂੰ ਉਹਦੇ 'ਚ ਕੁਆਲਿਟੀ ਕਿਵੇਂ ਮੇਨਟੇਨ ਕਰਨੀ ਔਰ ਉਸ ਚੀਜ਼ ਦਾ ਜਿਹੜਾ ਇੰਪੈਕਟ ਆ, ਉਸ ਚੀਜ਼ ਨੂੰ ਅੱਗੇ ਫਰਦਰ ਕਿਵੇਂ ਲੈ ਕੇ ਜਾਣਾ, ਇਹਦੇ ਉੱਪਰ ਵਿਚਾਰ ਕਰਨ ਦੀ ਬਹੁਤ ਲੋੜ ਹੈ ਜੀ।
ਜੀ ਬਿਲਕੁਲ ਜਗਦੀਸ਼ ਸਿੰਘ ਜੀ, ਸਿੱਖਾਂ ਨੇ ਬੜੀ ਤਰੱਕੀ ਕੀਤੀ ਬਾਹਰ ਦੇ ਮੁਲਕਾਂ ਵਿੱਚ ਆ ਕੇ। ਹੁਣ ਇਤਿਹਾਸ ਜਿਹੜਾ ਸਿੱਖਾਂ ਦਾ ਬੜਾ ਭਰਿਆ ਪਿਆ ਇਹੋ ਜਿਹੀਆਂ ਚੀਜ਼ਾਂ ਨਾਲ ਅਤੇ ਅਣਗੌਲਿਆ ਵੀ ਹੈ ਸ਼ਾਇਦ।
ਜੀ।
ਇਹਨੂੰ ਸਾਂਭਣ ਵਾਸਤੇ ਇਹ ਚੀਜ਼ਾਂ ਹੋਰ ਮੂਵੀਆਂ ਬਣਨ, ਤੁਸੀਂ ਸਮਝਦੇ ਹੋ ਕਿ ਇਹ ਉਪਰਾਲੇ ਕਰਨਗੇ ਅੱਗੇ ਹੋਰ ਦੂਜੇ ਡਾਇਰੈਕਟਰ ਜਾਂ ਦੂਜੇ ਪ੍ਰੋਡਿਊਸਰ ਵੀ?
ਇੱਕ ਗੱਲ ਇਹ ਹੈ ਗੁਰਜੀਤ ਸਿੰਘ ਜੀ, ਮੈਨੂੰ ਲੱਗਦਾ ਕਿ ਜਿਹੜਾ ਸਿੱਖਾਂ ਦਾ ਵਿਲੱਖਣ ਇਤਿਹਾਸ ਆ ਨਾ, ਉਹਦੇ ਵਿੱਚ ਨਾ ਸਿਚੁਏਸ਼ਨ ਇਸ ਤਰ੍ਹਾਂ ਵਾ ਜੀ ਕਿ ਉਹਦੇ ਵਾਸਤੇ ਨਾ ਬਜਟ ਬਹੁਤ ਵੱਡੇ ਚਾਹੀਦੇ ਨੇ, ਕਿਉਂਕਿ ਇੱਕ ਛੋਟੇ ਬਜਟ ਦੇ ਨਾਲ ਸਿੱਖਾਂ ਦਾ ਇਤਿਹਾਸ ਜਿਹੜਾ ਵਾ ਉਹ ਇੰਨੇ ਤਰੀਕੇ ਨਾਲ ਦਰਸਾਇਆ ਨਹੀਂ ਜਾ ਸਕਦਾ, ਕਿਉਂਕਿ ਸਿੱਖਾਂ ਦੇ ਇਤਿਹਾਸ ਦੇ ਵਿੱਚ ਇਹੋ ਇਹੋ ਜਿਹੇ ਵਾਕਿਏ ਹੈਗੇ ਨੇ ਕਿ ਹਾਲੀਵੁੱਡ ਫਿਲਮਾਂ ਦੇ ਬਜਟ ਜਿਹੜੇ ਨਾ ਘੱਟੋ ਘੱਟ ਉਹ ਲੱਗਣਗੇ ਤੇ ਤਾਂ ਜਾ ਕੇ ਚੰਗੀ ਰਿਪਰੈਜ਼ੈਂਟੇਸ਼ਨ ਜਿਹੜੀ ਆ ਉਹ ਹੋ ਸਕਦੀ ਆ।
ਜੀ। ਜੀ। ਜੀ।
ਅਸੀਂ ਅਕਸਰ ਵੇਖਿਆ ਕਿ ਕੁਝ ਪਿਛਲੇ ਦਿਨਾਂ ਦੇ ਵਿੱਚ ਕੁਝ ਪੰਜਾਬੀ ਫਿਲਮਾਂ ਦੇ ਵਿੱਚ ਅਕਸਰ ਖਾਲਸਾ ਰਾਜ ਦੀ ਇੱਕ ਝਲਕ ਵੇਖਣ ਨੂੰ ਮਿਲਦੀ ਆ, ਚਾਹੇ ਉਹ ਮਹਾਰਾਜਾ ਰਣਜੀਤ ਸਿੰਘ ਦੀ ਝਲਕ ਵੇਖਣ ਨੂੰ ਮਿਲਦੀ ਆ, ਚਾਹੇ ਉਹ ਗੱਲ ਹਰੀ ਸਿੰਘ ਨਲਵਾ ਦੀ ਹੁੰਦੀ ਆ। ਵੇਖੋ ਜੀ, ਉਹ ਝਲਕ ਦੀ ਰਿਪਰੈਜ਼ੈਂਟੇਸ਼ਨ ਹੀ ਇੱਕ ਬਹੁਤ ਲੋ ਬਜਟ ਆ।
ਜੀ।
ਮੈਨੂੰ ਨਹੀਂ ਲੱਗਦਾ ਕਿ ਅਜੇ ਪੰਜਾਬੀ ਸਿਨੇਮਾ ਦੀ ਕਪੈਸਿਟੀ ਹੈਗੀ ਆ ਕਿ ਉਹ ਸਾਡੇ ਜਿਹੜੇ ਐਸੇ ਹੀਰੋ ਨੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਜਿਨ੍ਹਾਂ ਦਾ ਰਾਜ ਰਿਹਾ, ਚਾਹੇ ਬੜੇ ਹੀ ਸਿੱਖ ਕੌਮ ਦੇ ਵਿੱਚ ਯੋਧੇ ਹੋਏ ਨੇ, ਜਿਨ੍ਹਾਂ ਨੂੰ ਰੀਪ੍ਰਜੈਂਟ ਵੱਡੇ ਪਰਦੇ 'ਤੇ ਕਰਨ ਵਾਸਤੇ ਇਹਨਾਂ ਨੂੰ ਬਹੁਤ ਵੱਡੀ ਸੂਝ-ਬੂਝ ਅਤੇ ਬਹੁਤ ਵੱਡੇ ਬਜਟ ਦੀ ਲੋੜ ਹੈ। ਪਰ ਹਾਂ, ਇਹ ਜ਼ਰੂਰ ਕਿਹਾ ਜਾ ਸਕਦਾ ਕਿ ਕੁਝ ਇਹੋ ਜਿਹੀ ਇਤਿਹਾਸਿਕ ਘਟਨਾਵਾਂ ਜਿਵੇਂ ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਹੁੰਦੀਆਂ ਨੇ, ਇਹ ਕੇਵਲ ਇੱਕ Komagata Maru ਨਹੀਂ, ਕਈ ਅਨੇਕਾਂ ਹੀ ਘਟਨਾਵਾਂ ਜਿਹੜੀਆਂ ਨੇ ਦੁਨੀਆ ਦੇ ਹੋਰ ਕੋਨਿਆਂ ਦੇ ਵਿੱਚ ਵੀ ਹੋਈਆਂ ਹੋਣਗੀਆਂ। ਇਹ ਰਿਸਰਚ ਕਰਨ ਦੇ ਉੱਪਰ ਬਹੁਤ ਕੁਝ ਉੱਭਰ ਕੇ ਅੱਗੇ ਆਏਗਾ। ਸੋ ਘੱਟੋ ਘੱਟ ਜਿਹੜਾ ਇਹ ਆ ਕਿ ਮੈਨੂੰ ਲੱਗਦਾ ਕਿ ਵਿਦੇਸ਼ਾਂ 'ਚ ਵੱਸਦੇ ਜਿਹੜੇ ਪੰਜਾਬੀ ਆ ਨਾ, ਉਹਨਾਂ ਨੂੰ ਸੇਧ ਦੇਣ ਵਾਸਤੇ ਕਿ ਸਿਰਫ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਵਿੱਚ ਪਹੁੰਚਣਾ ਹੀ ਕੇਵਲ ਜ਼ਰੂਰੀ ਨਹੀਂ ਹੈਗਾ। ਹੁਣ ਇੱਥੇ ਪਹੁੰਚ ਕੇ ਇਹਨਾਂ ਦੇਸ਼ਾਂ ਦੇ ਵਿੱਚ ਅਸੀਂ ਪੋਲੀਟੀਕਲੀ ਐਜੂਕੇਸ਼ਨ ਦੇ ਮਾਧਿਅਮ ਦੇ ਰਾਹੀਂ ਸਾਡੀ ਜਿਹੜੀ ਜਨਰੇਸ਼ਨ ਆ, ਅਸੀਂ ਆਪਣੇ ਆਪ ਨੂੰ ਕਿਵੇਂ ਅੱਗੇ ਲੈ ਕੇ ਜਾ ਸਕਦੇ ਹਾਂ। ਇਹਨਾਂ ਦੇਸ਼ਾਂ ਦੇ ਵਿੱਚ ਪਹੁੰਚਣ ਦਾ ਮਤਲਬ ਸਿਰਫ ਪੈਸਾ ਕਮਾਉਣਾ ਹੀ ਨਹੀਂ ਹੈਗਾ, ਚੰਗੀ ਗੱਡੀ ਲੈਣਾ ਹੀ ਨਹੀਂ ਹੈਗਾ। ਇਹਨਾਂ ਦੇਸ਼ਾਂ ਦੀ ਜਿਹੜੀ ਜੀਓ ਪੋਲੀਟਿਕਸ ਆ, ਇਹਨਾਂ ਦੇਸ਼ਾਂ ਦੀ ਜਿਹੜੀ ਸਟ੍ਰੈਟਜੀਜ਼ ਨੇ, ਉਹ ਕਿਵੇਂ ਯੂਜ਼ ਕਰਕੇ ਇਹ ਆਪਣੇ ਆਪ ਨੂੰ, ਆਪਣੀ ਕਮਿਊਨਿਟੀਜ਼ ਨੂੰ ਗਰੋ ਕਰਦੇ ਆ, ਸਾਨੂੰ ਮੈਨੂੰ ਲੱਗਦਾ ਇਹ ਚੀਜ਼ਾਂ ਸਿੱਖਣ ਦੀ ਲੋੜ ਆ। ਸੋ ਇਸ ਕਰਕੇ ਇੱਕ ਸਿਨੇਮਾ ਮੈਨੂੰ ਲੱਗਦਾ ਬੜਾ ਇੰਪੋਰਟੈਂਟ ਰੋਲ ਪਲੇ ਕਰ ਸਕਦਾ ਕਿ ਜਿਹੜੀ ਨਵੀਂ ਜਨਰੇਸ਼ਨ ਆ ਨਾ, ਉਹ ਐਟਲੀਸਟ ਸਿਨੇਮਾ ਦੇ ਮਾਧਿਅਮ ਰਾਹੀਂ ਜਾਣੂ ਰਵੇ ਕਿ ਸਿੱਖਾਂ ਦਾ ਇਤਿਹਾਸ ਜਿਹੜਾ, ਇਹ ਸੰਘਰਸ਼ ਜਿਹੜਾ, ਇਹ ਸਿਰਫ Punjab ਦੀ ਧਰਤੀ 'ਤੇ ਨਹੀਂ ਹੋਇਆ, Punjab ਦੀ ਧਰਤੀ ਤੋਂ ਬਾਹਰ ਵੀ ਜਿਹੜਾ ਸਿੱਖਾਂ ਦਾ ਸੰਘਰਸ਼ ਜਿਹੜਾ ਵਾ ਉਹ ਬਹੁਤ ਵੱਡੇ ਲੈਵਲ 'ਤੇ ਹੋਇਆ ਵਾ।
ਜੀ।
ਸੋ ਇਹ ਚੀਜ਼ਾਂ ਜੇ ਨਵੀਂ ਪੀੜ੍ਹੀ ਜਾਣੂਗੀ ਤੇ I think ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਿਹਤਰ ਕਰ ਸਕੂਗੀ।
ਜਗਦੀਸ਼ ਸਿੰਘ ਜੀ, ਇਸ ਫਿਲਮ ਦੇ ਵਿੱਚ ਇੱਕ ਹੋਰ ਸੀਨ ਆਉਂਦਾ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਸਾਡਾ ਇਸ ਦੇਸ਼ 'ਤੇ ਪੂਰਾ ਹੱਕ ਆ, ਅਤੇ ਅੱਗੋਂ ਜਿਹੜਾ ਵਾਈਟ ਪਰਸਨ ਦਾ ਕਿਰਦਾਰ ਨਿਭਾ ਰਿਹਾ ਹੁੰਦਾ ਗੋਰਾ, ਉਹ ਕਹਿੰਦਾ ਕਿ ਹਾਂ ਤੁਸੀਂ ਫੌਜ ਵਿੱਚ ਜੰਗ ਲੜਨ ਵਾਲੇ ਹੋ ਅਤੇ ਤੁਸੀਂ ਲੇਬਰ ਕਰਨ ਵਾਲੇ ਲੋਕ ਹੋ।
ਜੀ। ਜੀ।
ਅਸੀਂ ਅੱਗੇ ਇੱਕ ਦੋ ਐਪੀਸੋਡ ਵੀ ਕੀਤੇ ਇਸ ਚੀਜ਼ 'ਤੇ ਕਿ ਬੰ ਜਿਹੜੀ ਐਜੂਕੇਸ਼ਨ ਉਹ ਬੜੀ ਇੰਪੋਰਟੈਂਟ ਆ ਅਤੇ ਆਪਣੇ ਆਪ ਨੂੰ ਕਿਸੇ ਤਰੀਕੇ ਨਾਲ ਅਸੀਂ ਲੈ ਕੇ ਚੱਲਣਾ ਅੱਗੇ, ਉਹ ਬੜਾ ਇੰਪੋ ਇੰਪੋਰਟੈਂਟ ਕਰ ਹੁੰਦਾ ਹੈ ਨਾ।
ਕੀ ਵਾਕਿਆ ਹੀ ਸਿੱਖ ਜਿਹੜਾ ਸਿਰਫ ਇੱਕ ਜੰਗਜੂ ਜਾਂ ਇੱਕ ਲੜਨ ਵਾਲਾ ਅਤੇ ਜਾਂ ਸਿਰਫ ਇੱਕ ਲੇਬਰ ਵਜੋਂ ਕੰਮ ਕਰਨ ਵਾਲਾ ਹੀ ਹੈ?
ਗੁਰਜੀਤ ਸਿੰਘ ਜੀ, ਇਹ ਤੇ ਮੈਂ ਮੰਨਦਾ ਕਿ ਇਹ ਸੈਕੰਡਰੀ ਚੀਜ਼ਾਂ ਨੇ।
ਜੀ।
ਸਿੱਖ ਨਾ ਕਿ ਕੇਵਲ ਫੌਜੀ ਹੈ ਤੇ ਨਾ ਹੀ ਇਕੱਲਾ ਲੇਬਰ ਹੈ।
ਜੀ। ਜੀ।
ਸਿੱਖ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਸਕਿੱਲ ਨੇ ਜਿਹੜੇ ਪ੍ਰਾਇਮਰੀ ਨੇ।
ਜੀ।
ਜੇ ਅਸੀਂ ਉਹ ਸਕਿੱਲਸ ਨੂੰ ਅਸੀਂ ਅੱਗੇ ਨਾ ਉਭਾਰਿਆ। ਹੁਣ ਦੇਖੋ ਗੁਰਜੀਤ ਸਿੰਘ ਜੀ, ਸੌ ਸੌ ਸਾਲ ਹੋ ਗਏ ਸਾਨੂੰ, ਮੈਂ ਹੁਣ ਕੈਨੇਡਾ ਤੋਂ ਵੀ ਹਟ ਕੇ ਗੱਲ ਕਰਾਂਗਾ, ਠੀਕ ਹੈ ਜੀ।
ਜੀ।
ਕੈਨੇਡਾ ਦੇ ਵਿੱਚ ਚਲੋ ਸਿੱਖਾਂ ਨੇ ਮੱਲਾਂ ਮਾਰ ਲਈਆਂ ਹੋਈਆਂ ਨੇ, ਫਿਰ ਵੀ ਕੰਪੈਰੀਟਿਵਲੀ ਬਾਕੀ ਕੰਟਰੀਜ਼ ਤੇ। ਅਸੀਂ ਇਹ ਜਾਣਦੇ ਹਾਂ ਕਿ ਅਮਰੀਕਾ ਦੇ ਵਿੱਚ ਵੀ ਸਿੱਖਾਂ ਨੂੰ ਵਸਦਿਆਂ ਨੂੰ ਸੌ ਸਾਲ ਹੋ ਗਿਆ, ਪਰ ਸੌ ਸਾਲ ਬਾਅਦ ਵੀ ਅੱਜ ਹੀ ਆਪਣੇ ਆਪ ਨੂੰ ਨਵਾਂ-ਨਵਾਂ ਕਿਉਂ ਫੀਲ ਕਰ ਰਹੇ ਹਾਂ?
ਜੀ। ਜੀ।
ਮਤਲਬ ਤੁਸੀਂ ਇਹ ਗੱਲ ਕਰ ਸਕਦੇ ਹੋ ਕਿ ਭਾਰਤ ਨੂੰ ਆਜ਼ਾਦ ਹੋਣ ਤੋਂ ਪਹਿਲਾਂ ਦੇ ਜਿਹੜੇ ਸਿੱਖ ਨੇ ਉਹ ਅਮਰੀਕਾ ਦੀ ਧਰਤੀ ਦੇ ਉੱਪਰ ਵਸ ਰਹੇ ਹਨ।
ਜੀ। ਜੀ ਬਿਲਕੁਲ।
ਸੋ ਸਾਡੇ ਵਿੱਚ ਕੋਈ ਨਾ ਕੋਈ ਕਮੀ ਤੇ ਰਹਿ ਗਈ ਹੈ, ਕੋਈ ਨਾ ਕੋਈ ਤੇ ਰੇਸ ਜਿਹੜੀ ਹੈ, ਜਿਹੜੀ ਸਾਨੂੰ ਐਕਚੁਅਲ ਰਾਈਟ ਰੇਸ ਸਾਨੂੰ ਫਾਈਟ ਕਰਨੀ ਚਾਹੀਦੀ ਸੀ, ਸਾਡੇ 'ਚ ਉਹ ਤੇ ਰਹਿ ਗਈ ਆ, ਜਿਹਦੇ ਕਰਕੇ ਸੌ ਸਾਲ ਬਾਅਦ ਵੀ ਅੱਜ ਸਾਡੀ ਜਿਹੜੀ ਕਮਿਊਨਿਟੀ ਆ ਮੈਜੋਰਿਟੀ ਲੇਬਰ ਕਲਾਸ ਦੇ ਵਿੱਚ ਹੀ ਫਸੀ ਪਈ ਆ।
ਜੀ।
ਤੇ ਬਾਕੀ ਰਹੀ ਗੱਲ ਉਹੀ ਜੰਗਾਂ ਯੁੱਧਾਂ ਵਾਲੀ ਗੱਲ ਕਿ ਜੇ ਜਾਂ ਤਾਂ ਅਸੀਂ ਲੜਨ ਨੂੰ ਕਾਹਲੇ ਆ, ਜੇ ਸਾਡੀਆਂ ਫਰੰਟ ਵਾਰ ਨਹੀਂ ਹੈਗੀਆਂ ਤੇ ਸਾਡੀਆਂ ਆਪਣੀਆਂ ਗੁਰੂ ਘਰਾਂ ਦੀਆਂ ਲੜਾਈਆਂ ਨੇ, ਸਾਡੀਆਂ ਪ੍ਰਧਾਨਗੀਆਂ ਦੇ ਲੜਾਈਆਂ ਨੇ, ਸਾਡੀਆਂ ਆਪਸੀ ਲੜਾਈਆਂ ਨੇ।
ਜੀ।
ਸੋ ਇਹ ਕਿਤੇ ਨਾ ਕਿਤੇ ਮੈਂ ਮੰਨਦਾ ਕਿ ਸੌ ਸਾਲ ਇਨਵੈਸਟ ਕਰਨ ਤੋਂ ਬਾਅਦ ਵੀ ਸਿੱਖ ਇਸ ਚੀਜ਼ ਦੇ ਉੱਪਰ ਫੇਲੀਅਰ ਜ਼ਰੂਰ ਹੈਗੇ ਨੇ ਕਿ ਅਸੀਂ ਅਮਰੀਕਾ ਦੇ ਵਿੱਚ ਰਹਿਣ ਦੇ ਬਾਵਜੂਦ ਅਸੀਂ ਅਮਰੀਕਨ ਰਿਸੋਰਸਿਸ ਦਾ ਜਿਹੜਾ ਰਾਈਟ ਇਸਤੇਮਾਲ ਜਿਹੜਾ ਉਹ ਅੱਜ ਤੱਕ ਨਹੀਂ ਕਰ ਪਾਏ।
ਬਿਲਕੁਲ, ਬੜਾ ਵਧੀਆ ਤੁਸੀਂ ਦੱਸਿਆ ਜਗਦੀਸ਼ ਸਿੰਘ ਜੀ। ਸੋ ਆਪਾਂ ਹੁਣ ਜਿੱਦਾਂ ਇੱਕ ਇੱਕ ਇਤਿਹਾਸਕ ਫਿਲਮ ਬਣੀ ਆ ਅਤੇ ਸਰਾਹਨਾ ਬਣਦੀ ਹੈ ਇਹਦੇ ਪ੍ਰੋਡਿਊਸਰ ਦੀ, ਇਹ ਕਹਾਣੀ ਜਿਹਨੇ ਲਿਖੀ ਉਹਨਾਂ ਦੀ, ਜਿਨ੍ਹਾਂ ਨੇ ਐਕਟ ਕੀਤਾ ਉਹਨਾਂ ਦੀ, ਗੁਰਪ੍ਰੀਤ ਸਿੰਘ ਘੁੱਗੀ ਜਿਹੜੇ ਉਹਨਾਂ ਨੇ ਰੋਲ ਕੀਤਾ ਬਾਬਾ ਗੁਰਦਿੱਤ ਸਿੰਘ ਜੀ ਦਾ।
ਜੀ ਬਿਲਕੁਲ
ਮੈਂ ਜ਼ਰੂਰ ਗੱਲ ਕਰਨੀ ਚਾਹੂੰਗਾ ਬਾਬਾ ਗੁਰਦਿੱਤ ਸਿੰਘ ਜੀ ਦੀ। ਉਹ ਇੱਕ ਪੜ੍ਹਿਆ ਲਿਖਿਆ ਇਨਸਾਨ, ਇੱਕ ਵੈਲ ਸਟੈਬਲਿਸ਼ ਬਿਜ਼ਨਸਮੈਨ, ਉਹਨੂੰ ਕੀ ਲੋੜ ਪੈ ਗਈ ਕਿ ਚੱਲ ਭਾਈ ਆਪਾਂ ਜਹਾਜ਼ ਚੱਕੀਏ ਅਤੇ ਚੱਲੀਏ ਇੱਧਰ? ਕੀ ਸੋਚਿਆ ਹੋਊਗਾ ਉਸ ਟਾਈਮ, ਕੀ ਸੋਚ ਹੋਊਗੀ?
ਬਿਲਕੁਲ ਜੀ, ਹੱਕ ਸੱਚ ਦੀ ਲੜਾਈ ਸੀ। ਗੱਲ ਤੇ ਇਹੀ ਆ ਗਈ ਜੀ at the end of the day ਕਿ ਗੱਲ ਤੇ ਹੱਕ ਸੱਚ ਦੀ ਲੜਾਈ ਸੀ ਕਿ ਪੰਜਾਬੀ ਹਮੇਸ਼ਾ ਇਸ ਚੀਜ਼ ਤੋਂ ਤੇ ਖੜ੍ਹੇ ਹੀ ਰਹੇ ਆ ਕਿ ਜੇ ਕੋਈ ਰੋਕਦਾ ਤੇ ਉਹਨੂੰ ਤੇ ਫਿਰ ਕਰਕੇ ਵਿਖਾਉਣਾ ਹੀ ਵਿਖਾਉਣਾ।
ਜੀ। ਜੀ।
ਸੋ ਗੱਲ ਇਹੀ ਆ ਜਾਂਦੀ ਹੈ ਕਿ ਵੇਖੋ ਫਿਰ ਗੁਰਜੀਤ ਸਿੰਘ ਜੀ ਪੁਆਇੰਟ ਉਹੀ ਆ ਜਾਂਦਾ, ਪੀਰੀਓਡਿਕ ਫਿਲਮ ਆ, ਹਿਸਟੋਰੀਕਲ ਬੇਸਿਸ ਦੇ ਉੱਪਰ ਬਣੀ ਆ। ਮੈਂ ਆਪਣੇ ਜਿਹੜੇ ਸਿੱਖ ਵਸਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹਨਾਂ ਨੂੰ ਵੀ ਇਹ ਸਵਾਲ ਬਣਦਾ ਕਿ ਜੇ ਸੌ ਸਾਲ ਪਹਿਲਾਂ ਅੱਜ ਤੋਂ ਜਦੋਂ ਦੇਸ਼ ਗੁਲਾਮ ਵੀ ਸੀ, ਰਾਈਟ, ਉਦੋਂ ਬ੍ਰਿਟਿਸ਼ਰ ਸਾਰੇ ਬੰਨੇ ਕੋਲੋਨਾਈਜੇਸ਼ਨ ਕਰਕੇ ਬੈਠੇ ਸੀ ਤੇ ਬ੍ਰਿਟਿਸ਼ਰਸ ਵੀ ਸਿੱਖਾਂ ਨੂੰ ਆਪਣਾ ਦੁਸ਼ਮਣ ਹੀ ਸਮਝਦੇ ਸਨ ਕਿਉਂਕਿ ਰੈਵੋਲਿਊਸ਼ਨ ਕਰ ਰਹੇ ਸਨ ਦੇਸ਼ ਦੀ ਆਜ਼ਾਦੀ ਵਾਸਤੇ ਵੀ।
ਜੀ। ਜੀ।
ਸੌ ਸਾਲ ਪਹਿਲਾਂ ਸਿੱਖਾਂ ਦੀ ਕਪੈਸਿਟੀ ਇੰਨੀ ਹੈਗੀ ਸੀ ਕਿ ਉਹ ਕਿਸੇ ਥਰਡ ਕੰਟਰੀ ਦੇ ਵਿੱਚੋਂ ਜਹਾਜ਼ ਲੈ ਕੇ ਤੇ ਸ਼ਿਪ ਲੈ ਕੇ ਬਕਾਇਦਾ ਕੈਨੇਡਾ ਪਹੁੰਚ ਸਕਦੇ ਹਨ। ਤੇ ਅੱਜ ਸਾਡੀ ਜਿਹੜੀ ਕਪੈਸਿਟੀ ਹੈ, ਸਾਡਾ ਜਿਹੜੇ ਬਿਜ਼ਨੈਸਸ ਨੇ, ਸਾਡੇ ਜਿਹੜੇ ਉਹ ਮਾਈਂਡਸੈਟ ਨੇ, ਉਹ ਕਿੱਥੇ ਗਵਾਚ ਗਏ ਹੋਏ ਨੇ?
ਬਿਲਕੁਲ ਜੀ, ਇੱਕ ਸਵਾਲ ਜ਼ਰੂਰ ਹੈ ਸਾਰਿਆਂ ਨੂੰ, ਅਜੇ ਵੀ ਸਾਨੂੰ ਡੋਂਕੀਆਂ ਲਾ ਕੇ ਬੇੜੀਆਂ ਵਿੱਚ ਸਵਾਰ ਹੋ ਕੇ ਖਤਰਨਾਕ ਰਸਤਿਆਂ ਦੇ ਵਿੱਚੋਂ ਦੀ ਹੁੰਦੇ ਹੋਏ ਫਿਰ ਬਾਹਰ ਆਉਣਾ ਪੈਂਦਾ। ਸਾਡੀ ਇਹ ਬਹੁਤਾਤ ਗਿਣਤੀ ਜਿਹੜੀ ਆ ਬਾਹਰ ਇੱਦਾਂ ਹੀ ਆਉਂਦੀ ਹੈ। ਅਸੀਂ ਖੁਦ ਸ਼ਾਇਦ ਵੇਖੀਏ ਕਿ ਆਹ ਪਿੱਛੇ ਜਿਹੇ ਹੁਣ ਬਾਰਡਰ ਬੰਦ ਕੀਤੇ ਇਹਨਾਂ ਨੇ ਜਾਂ ਹੈ ਨਾ, ਅਤੇ ਬੜੀ ਘੱਟ ਗਈ ਗਿਣਤੀ Punjab 'ਚ। ਫਿਰ ਸਕੂਲ ਉੱਥੇ ਜਿਹੜੇ ਕਾਲਜ ਸਕੂਲ ਕਾਲਜ ਸੀ ਉਹਨਾਂ ਵਿੱਚ ਪੰਜਾਬੀਆਂ ਦੀ ਗਿਣਤੀ ਵੱਧ ਗਈ। ਕੀ ਆਪਾਂ ਪਹਿਲੋਂ ਵੀ ਜਿਹੜੀ ਚੰਗੀ ਐਜੂਕੇਸ਼ਨ ਲੈ ਕੇ ਆਪਣੇ ਆਪ ਨੂੰ ਇੰਨਾ ਕਾਬਲ ਬਣਾ ਕੇ ਕਿ ਸਾਨੂੰ ਇੱਥੇ ਚੰਗੇ ਤਰੀਕੇ ਨਾਲ ਆਈਏ ਅਤੇ ਸਾਡੀ ਚੰਗੇ ਤਰੀਕੇ ਨਾਲ ਪੁੱਛ ਗਿੱਛ ਵੀ ਹੋਵੇ। ਜਦੋਂ ਅਸੀਂ ਕਿਸੇ ਦੇ ਘਰ ਵੜਦੇ ਹਾਂ ਇਲ ਇਲੀਗਲੀ ਜਾਂ ਗਲਤ ਤਰੀਕੇ ਨਾਲ ਵੜਾਂਗੇ ਤਾਂ ਸ਼ਾਇਦ ਉਹ ਫਿਰ ਉਹ 'ਤੇ ਡਿਪੈਂਡ ਕਰਦਾ ਕਿ ਉਹਨੇ ਆਉਣ ਦੇਣਾ ਕਿ ਨਹੀਂ ਆਉਣ ਦੇਣਾ।
ਬਿਲਕੁਲ।
ਅਤੇ ਬਾਬਾ ਗੁਰਦਿੱਤ ਸਿੰਘ ਜੀ ਦੇ ਦੇਖਿਆ ਜਾਵੇ ਉਸ ਟਾਈਮ ਵੀ ਲੀਗਲ ਤਰੀਕੇ ਨਾਲ ਆ ਰਹੇ ਸੀ, ਉਹ ਇਲੀਗਲ ਨਹੀਂ ਸੀ, ਉਹਨਾਂ ਕੋਲ ਪ੍ਰੋਪਰ ਡਾਕੂਮੈਂਟ ਸੀ, ਪ੍ਰੋਪਰ ਉਹਨਾਂ ਨੇ ਆਪਣਾ ਜਹਾਜ਼ ਲੈ ਕੇ ਪ੍ਰੋਪਰ ਚੰਗੇ ਤਰੀਕੇ ਨਾਲ ਸਾਰੀ ਜਿਹੜੇ ਉਹਨਾਂ ਦੀਆਂ ਸ਼ਰਤਾਂ ਸੀ ਪੂਰੀਆਂ ਕਰਦੇ ਹੋਏ ਉੱਥੇ ਪਹੁੰਚੇ। ਅਤੇ ਜੇ ਅੱਜ ਗੁ ਬਾਬਾ ਗੁਰਦਿੱਤ ਸਿੰਘ ਜੀ ਇੱਥੇ ਹੁੰਦੇ ਤਾਂ ਉਹਨਾਂ ਦੀ ਕੀ ਸਟ੍ਰੈਟਜੀ ਹੁੰਦੀ, ਕੀ ਉਹ ਸੋਚਦੇ?
ਵੈਲ, ਮੈਨੂੰ ਇਹ ਲੱਗਦਾ ਕਿ ਅੱਜ ਦੀ ਡੇਟ ਦੇ ਵਿੱਚ ਵੀ ਬਾਬਾ ਗੁਰਦਿੱਤ ਸਿੰਘ ਵਰਗਿਆਂ ਦੀ ਬਹੁਤ ਲੋੜ ਹੈ ਇਸ ਟਾਈਮ 'ਤੇ। ਮੈਨੂੰ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਵਰਗੇ ਹੁੰਦੇ ਤੇ ਉਹ ਜਿਹੜੀ ਜਹਾਜ਼ ਦੇ ਉੱਪਰ ਇਨਵੈਸਟਮੈਂਟ ਕਰਨ ਨਾਲੋਂ ਇੱਕ ਵਰਲਡ ਕਲਾਸ ਐਜੂਕੇਸ਼ਨ ਦੇ ਉੱਪਰ ਸਿੱਖਾਂ ਵਾਸਤੇ ਉਹਦੇ ਉੱਪਰ ਇਨਵੈਸਟ ਕਰਦੇ, ਤਾਂ ਕਿ ਸਾਡੇ ਜਿਹੜੇ ਸਿੱਖ ਨੌਜਵਾਨ ਆ ਨਾ, ਉਹ ਵਧੀਆ ਟੌਪ ਲੈਵਲ ਐਜੂਕੇਸ਼ਨ ਅਚੀਵ ਕਰਕੇ ਤੇ ਵੈਸਟਰਨ ਵਰਲਡ ਦੇ ਵਿੱਚ ਆ ਕੇ ਇੱਕ ਐਸੀਆਂ ਮੱਲਾਂ ਮਾਰਦੇ ਕਿ ਜਿਹਦੇ ਨਾਲ ਉਹਨਾਂ ਦੀ ਆਵਾਜ਼ ਜਿਹੜੀ ਹੈ ਨਾ, ਉਹ ਨਾ ਕਿ ਕੇਵਲ ਉਹਨਾਂ ਦੀ ਕਮਿਊਨਿਟੀ, ਪੂਰੇ ਦੇਸ਼ ਸੁਣਦੇ।
ਵਾਹ ਜਗਦੀਸ਼ ਸਿੰਘ ਜੀ, ਬਹੁਤ ਵਧੀਆ ਤੁਸੀਂ ਆਨਸਰ ਦਿੱਤਾ। ਇੱਕ ਨਾਲ ਨਾਲ ਮੇਰਾ ਹੋਰ ਕੁਐਸਚਨ ਤੁਹਾਨੂੰ। Punjab ਇੱਕ ਸੋਹਣਾ ਪ੍ਰਦੇਸ਼ ਆ, ਵਧੀਆ ਸੂਬਾ ਆ ਹਿੰਦੁਸਤਾਨ ਦਾ। Punjab 'ਚ ਲੋਕਾਂ ਦੇ ਕੋਲੋਂ ਚੰਗੇ ਘਰ ਨੇ, ਵਧੀਆ ਕੋਠੀਆਂ ਪਾਈਆਂ ਨੇ, ਚੰਗੀਆਂ ਦਸਾਂ 'ਚੋਂ ਅੱਠ ਪਰਿਵਾਰਾਂ ਕੋਲ ਚੰਗੀਆਂ ਗੱਡੀਆਂ ਵੀ ਨੇ, ਸੋਹਣਾ ਕੰਮਕਾਰ ਨੇ। ਫਿਰ ਵੀ Punjab ਵਿੱਚ ਇਹ ਕਿਉਂ ਸੁਣਨ ਨੂੰ ਮਿਲਦਾ ਕਿ ਇੱਥੇ ਕੱਖ ਨਹੀਂ ਹੈਗਾ, ਇੱਥੇ ਕੱਖ ਨਹੀਂ ਹੈਗਾ?
ਫਾਈਨੈਂਸ਼ੀਅਲ ਰੇਸ ਹੈ ਗੁਰਜੀਤ ਸਿੰਘ ਜੀ, ਜਿਵੇਂ ਕਿ ਮੈਂ ਦੱਸਿਆ ਕਿ ਪਿਛਲੇ ਦਸਾਂ ਸਾਲਾਂ ਦੇ ਵਿੱਚ ਜਿਵੇਂ ਸੋਸ਼ਲ ਮੀਡੀਆ ਦੀ ਦੌੜ ਜਿਹੜੀ ਹੈ ਉਹ ਜਿੰਨੀ ਜ਼ਿਆਦਾ ਵੱਧ ਗਈ ਹੋਈ ਆ, ਸੋਸ਼ਲ ਮੀਡੀਆ ਦੀ ਦੁਨੀਆ ਜਿਹੜੀ ਆ ਉਹ ਇਸ ਕਦਰ ਲੋਕਾਂ ਦੇ ਅੱਗੇ ਉਹ ਉਹ ਪ੍ਰੈਜ਼ੈਂਟ ਕਰ ਰਹੀ ਆ ਕਿ ਹਰ ਕਿਸੇ ਨੂੰ ਲੱਗਦਾ ਕਿ ਸ਼ਾਇਦ ਮੈਂ ਕੁਝ ਮਿਸ ਕਰ ਗਿਆ ਜਿਹੜਾ ਮਤਲਬ ਬਾਕੀਆਂ ਨੇ ਅਚੀਵ ਕਰ ਲਿਆ। ਇੱਕ ਇਹ ਬੜਾ ਇੰਪੈਕਟ ਹੈਵੀ ਆ, ਜਿਹਦੇ ਕਰਕੇ ਇੱਕ ਵੇਵ ਆ ਜਿਹੜੀ ਨਾ ਉਹ ਇਸ ਕਦਰ ਨੂੰ ਚੱਲ ਪਈ ਹੋਈ ਆ। ਰਹੀ ਗੱਲ ਜਿਵੇਂ ਅਸੀਂ ਕੋਠੀਆਂ, ਕਾਰਾਂ ਜਾਂ ਡਿਵੈਲਪਮੈਂਟ ਇਨਫਰਾਸਟਰਕਚਰ ਦੀ ਵੀ ਵੇਖਦੇ ਹਾਂ Punjab ਦੇ ਵਿੱਚ, ਫਿਰ ਗੱਲ ਇਹ ਵੀ ਆ ਜਾਂਦੀ ਗੁਰਜੀਤ ਸਿੰਘ ਜੀ ਕਿ ਇਹ ਆਫਟਰ ਆਲ ਹੋਈ ਵੀ ਤੇ ਤਾਂ ਹੀ ਆ ਕਿਉਂਕਿ Punjab ਦੇ ਵਿੱਚੋਂ ਬਹੁਤ ਘਰ ਜਿਹੜੇ ਆ ਵਿਦੇਸ਼ ਦੇ ਵਿੱਚ ਆ ਵਸੇ ਨੇ ਤੇ ਜਿਹੜੀ ਪੈਸੇ ਦੀ ਜਿਹੜੀ ਇਨਵੈਸਟਮੈਂਟ ਹੋ ਰਹੀ ਆ ਉਹ ਡਾਲਰ ਪਾਉਂਡ ਦੇ ਵਿੱਚ ਹੀ ਹੋ ਰਹੀ ਆ। That is also biggest reason ਕਿ Punjab ਦਾ ਜਿਹੜਾ ਇਨਫਰਾਸਟਰਕਚਰ ਆ ਉਹ ਅੱਜ ਦੀ ਡੇਟ ਦੇ ਵਿੱਚ ਬਾਕੀ ਜਿਹੜੀਆਂ ਨੇਬਰਿੰਗ ਸਟੇਟਸ ਨੇ, ਬਾਰਡਰ ਸਟੇਟ, ਉਹਨਾਂ ਨਾਲੋਂ ਫਾਰ ਬੈਟਰ।
ਸੋ ਜਗਦੀਸ਼ ਸਿੰਘ ਜੀ, ਆਪਾਂ ਗੱਲ ਕੀਤੀ ਆ Komagata Maru ਦੀ ਘਟਨਾ ਦੀ ਅਤੇ ਜਿਹੜੀ ਬੜੀ ਬਿਹਤਰੀਨ ਮੂਵੀ ਬਣੀ ਹੈ ਇਸ ਬਾਰੇ, ਅਤੇ ਆਪਾਂ ਨੂੰ ਕਾਫੀ ਚਰਚਾ ਕਰਦਿਆਂ ਟਾਈਮ ਹੋ ਗਿਆ।
ਜੀ।
ਸੋ ਇਜਾਜ਼ਤ ਲੈਂਦੇ ਹਾਂ ਦਰਸ਼ਕਾਂ ਕੋਲੋਂ।
ਬਿਲਕੁਲ, ਹਾਂਜੀ ਬਿਲਕੁਲ ਗੁਰਜੀਤ ਸਿੰਘ ਜੀ। ਸੋ ਦਰਸ਼ਕੋ, ਤੁਹਾਨੂੰ ਇਹ ਐਪੀਸੋਡ ਕਿਸ ਤਰ੍ਹਾਂ ਦਾ ਲੱਗਾ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਸਾਡਾ ਚੈਨਲ Zoom Punjabi ਟੀਵੀ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਸਾਡੇ ਚੈਨਲ ਨੂੰ ਇੰਸਟਾਗ੍ਰਾਮ, ਟਿਕਟੌਕ ਦੇ ਉੱਪਰ ਵੀ ਤੁਸੀਂ ਜਰੂਰ ਫੋਲੋ ਕਰ ਸਕਦੇ ਹੋ। ਅੱਜ ਦਾ ਐਪੀਸੋਡ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।